ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਜਾਣਦੇ ਹੋ ਸੁਖਮਨੀ ਸਾਹਿਬ ਜੀ ਦੀ ਲੜੀਵਾਰ ਵਿਚਾਰ ਚੱਲ ਰਹੀ ਹੈ। ਸੋ ਅੱਜ ਸੁਖਮਨੀ ਸਾਹਿਬ ਜੀ ਦੀ ਅਖੀਰਲੀ ਅਸ਼ਟਪਦੀ, 24ਵੀਂ ਅਸ਼ਟਪਦੀ ਦੀ ਵਿਚਾਰ ਕਰਨੀ ਹੈ। ਸੋ ਆਰੰਭ ਕਰਦੇ ਹਾਂ ਸੰਗਤ ਜੀ। ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਭੇਖ। ਪੂਰਾ ਗੁਰ ਕਿਹੜਾ ਏ? ਜਿਹਦੇ ਕੋਲ ਸਾਰੀਆਂ ਵਸਤਾਂ ਦੇਣ ਦੀ ਤਾਕਤ ਹੋਵੇ, ਜਿਹੜਾ ਆਪਣੇ ਆਪ ਦੇ ਵਿੱਚ ਪੂਰਨ ਹੋਵੇ, ਜਿਸ ਕੋਲ ਕਿਸੇ ਪ੍ਰਕਾਰ ਦੀ ਥੋੜ ਨਾ ਹੋਵੇ, ਉਸ ਨੂੰ ਅਸੀਂ ਪੂਰਾ ਗੁਰੂ ਕਹਿ ਦਿੰਦੇ ਹਾਂ, ਜਿਹੜਾ ਕਿਸੇ ਕੋਲ ਮੰਗਦਾ ਨਹੀਂ, ਜਿਹੜਾ ਦਾਤਾ ਦਿੰਦਾ ਹੈ। ਪੂਰੇ ਗੁਰ ਕਾ ਸੁਣ ਉਪਦੇਸ਼। ਸਤਿਗੁਰੂ ਜੀ ਕਹਿੰਦੇ ਪੂਰੇ ਗੁਰ ਦਾ ਉਪਦੇਸ਼ ਸੁਣ, ਸੁਣ ਕੇ ਪਾਰ ਬ੍ਰਹਮ ਨਿਕਟ ਕਰ ਭੇਖ, ਤੇ ਪਰਮੇਸ਼ਰ ਨੂੰ ਆਪਣੇ ਨਿਕਟ ਜਾਣ, ਨੇੜੇ ਜਾਣ। ਸਤਿਗੁਰੂ ਜੀ ਕਹਿੰਦੇ ਨੇ ਸਾਸ ਸਾਸ ਸਿਮਰੋ ਗੋਵਿੰਦ, ਮਨ ਅੰਤਰ ਕੀ ਉਤਰੈ ਚਿੰਦ। ਵੀ ਆਪਣੇ ਸਰੀਰ ਦੇ ਹਰ ਇੱਕ ਸਵਾਸ ਦੇ ਨਾਲ, ਹਰ ਇੱਕ ਸਾਹ ਦੇ ਨਾਲ ਉਸ ਪਰਮਾਤਮਾ ਗੋਬਿੰਦ ਨੂੰ ਸਿਮਰ। ਫਿਰ ਕੀ ਹੋਏਗਾ? ਮਨ ਅੰਤਰ ਕੀ ਉਤਰੈ ਚਿੰਦ, ਜਿਹੜੀ ਅੰਤਰ ਦੀ ਮੈਲ ਹੈ ਉਹ ਜਿਹੜੀ ਉਤਰ ਜਾਵੇਗੀ, ਚਿੰਤਾ ਜਿਹੜੀ ਹੈ ਉਹ ਤੇਰੀ ਖਤਮ ਹੋ ਜਾਵੇਗੀ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਸਤਿਗੁਰੂ ਜੀ ਕਹਿੰਦੇ ਨਿਤ ਆਸਾਂ ਲੈ ਕੇ, ਆਸ ਰੱਖ ਕੇ ਆਉਣਾ ਏ, ਉਹ ਸਾਰੀਆਂ ਆਸਾਂ ਜਿਹੜੀਆਂ ਏ ਉਹਨਾਂ ਦਾ ਤਿਆਗ ਕਰਦੇ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂੜ ਮਨ ਮੰਗ। ਬਸ ਇੱਕੋ ਆਸ ਰੱਖ ਵੀ ਸੰਤ ਜਨਾਂ ਦੀ ਜਿਹੜੀ ਧੂੜ ਹੈ ਉਹ ਹੀ ਮੈਨੂੰ ਮਿਲ ਜਾਵੇ, ਉਹਦੀ ਮੰਗ ਰੱਖ, ਬਸ ਉਹੀ ਮੈਨੂੰ ਮਿਲ ਜਾਵੇ। ਅੱਗੇ ਸਤਿਗੁਰੂ ਜੀ ਕਹਿ ਰਹੇ ਹਨ, ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਕਹਿੰਦੇ ਜਿਹੜਾ ਮਨੁੱਖ ਆਪਾ ਭਾਵ ਛੱਡ ਕੇ, ਭਾਵ ਕੀ ਹਉਮੈ ਤਿਆਗ ਕਰਕੇ ਉਸ ਪਰਮਾਤਮਾ ਅੱਗੇ ਬੇਨਤੀ ਕਰਦਾ ਹੈ ਅਤੇ ਸਾਧ ਸੰਗ ਅਗਨ ਸਾਗਰ ਤਰੋ, ਉਹ ਸਾਧ ਸੰਗਤ ਦੇ ਵਿੱਚ ਬੈਠ ਕਰਕੇ ਸੰਸਾਰ ਰੂਪੀ ਜਿਹੜਾ ਸਮੁੰਦਰ ਹੈ, ਅਗਨੀ ਹੈ, ਉਹਨੂੰ ਵੀ ਪਾਰ ਕਰ ਲੈਂਦਾ ਹੈ। ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਹਰ ਧਨ ਕੇ ਭਰ ਲਿਹੋ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਕਹਿੰਦੇ ਪਰਮਾਤਮਾ ਦੇ ਨਾਮ ਦਾ ਧਨ ਜਿਹੜਾ ਹੈ ਉਹਨਾਂ ਦੇ ਭੰਡਾਰ ਭਰ ਲਵੋ। ਨਾਨਕ ਗੁਰ ਪੂਰੇ ਨਮਸਕਾਰ, ਗੁਰੂ ਜਿਹੜਾ ਹੈ ਪੂਰਾ ਗੁਰੂ ਹੈ, ਉਸ ਨੂੰ ਹੀ ਸਦਾ ਨਮਸਕਾਰ ਕਰੋ।
ਅੱਗੇ ਸਤਿਗੁਰੂ ਜੀ ਕਹਿੰਦੇ ਨੇ, ਖੇਮ ਕੁਸ਼ਲ ਸਹਜ ਆਨੰਦ, ਸਾਧ ਸੰਗ ਭਜ ਪਰਮਾਨੰਦ। ਕਹਿੰਦੇ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ, ਸਹਿਜਤਾ ਆ ਜਾਂਦੀ ਹੈ। ਸਾਧ ਸੰਗ ਦੇ ਵਿੱਚ ਬੈਠਿਆਂ ਪਰਮਾਨੰਦ ਬਣ ਜਾਂਦਾ ਹੈ, ਪਰਮਾਨੰਦ ਆ ਜਾਂਦਾ ਹੈ। ਅੱਗੇ ਸਤਿਗੁਰੂ ਜੀ ਕਹਿ ਰਹੇ ਨੇ, ਨਰਕ ਨਿਵਾਰ ਉਧਾਰ ਹੋ ਜੀਉ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਨਰਕ ਨਿਵਾਰ, ਨਰਕਾਂ ਤੋਂ ਨਿਵਾਰਨ ਹੋ ਜਾਂਦਾ ਹੈ, ਉਸ ਮਨੁੱਖ ਦਾ ਉਧਾਰ ਹੋ ਜਾਂਦਾ ਹੈ ਜਿਹੜਾ ਗੁਣ ਗੋਬਿੰਦ ਅੰਮ੍ਰਿਤ ਰਸ ਪੀਓ, ਜਿਹੜਾ ਅੰਮ੍ਰਿਤ ਰੂਪੀ ਨਾਮ ਜਿਹੜਾ ਹੈ ਗੁਣ ਗਾਉਂਦਾ ਹੈ ਗੋਬਿੰਦ ਦੇ, ਰਸ ਪੀਂਦਾ ਹੈ ਅੰਮ੍ਰਿਤ ਦਾ। ਚਿਤ ਚਿਤਵ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ। ਕਹਿੰਦੇ ਉਸ ਪਰਮਾਤਮਾ ਨੂੰ ਚਿਤਵੋ, ਚੇਤੇ ਕਰੋ, ਨਾਰਾਇਣ ਨੂੰ ਚੇਤੇ ਕਰੋ ਜਿਹੜਾ ਇੱਕ ਹੈ ਤੇ ਜਿਹਦੇ ਕਈ ਰੂਪ ਨੇ, ਰੰਗ ਨੇ। ਗੋਪਾਲ ਦਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ। ਪਰਮੇਸ਼ਰ ਗੋਪਾਲ ਵੀ ਹੈ, ਦਮੋਦਰ ਵੀ ਹੈ, ਦੁਖੀਆਂ ਦੇ ਦੁੱਖ ਦੂਰ ਕਰਨ ਵਾਲਾ ਦਿਆਲੂ ਵੀ ਹੈ। ਦੁੱਖ ਭੰਜਨ ਪੂਰਨ ਕਿਰਪਾਲ, ਦੁੱਖਾਂ ਨੂੰ ਭੰਜਣ ਵਾਲਾ ਪੂਰਨ ਕਿਰਪਾਲ ਹੈ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਵੀ ਇਸ ਪਰਮਾਤਮਾ ਨੂੰ ਵਾਰ-ਵਾਰ ਸਿਮਰੀ ਜਾਓ, ਵਾਰ-ਵਾਰ ਉਹਦਾ ਨਾਮ ਚੇਤੇ ਹੀ ਕਰੀ ਜਾਓ, ਫੇਰ ਹੀ ਕਹਿੰਦੇ ਜੀਆਂ ਦਾ ਆਧਾਰ ਜਿਹੜਾ ਹੈ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।